ਜੀ ਸਰ।
ਅੱਜ ਸਮਰਾਲੇ ਦੇ ਵਿੱਚ ਜੋ ਖੇਡਾਂ ਮਾਲਵੇ ਦੀਆਂ ਹੋ ਰਹੀਆਂ, ਮਾਲਵਾ ਸਪੋਰਟਸ ਕਲੱਬ ਨੇ ਕਰਾਇਆ। ਬਾਹਰ ਤੋਂ ਆ ਕੇ ਐਨ ਆਰ I ਵੀਰਾਂ ਨੇ ਬਹੁਤ ਬੜਾ ਉੱਬਦ ਉੱਦਮ ਕੀਤਾ ਹੈ ਤੇ ਬਹੁਤ ਵੱਡਾ ਲੈਵਲ ਦਾ ਟੂਰਨਾਮੈਂਟ ਕਬੱਡੀ ਦਾ ਜਿਹੜਾ ਸਮਰਾਲੇ 'ਚ ਹੋ ਰਿਹਾ। ਮੈਨੂੰ ਬੜੀ ਖੁਸ਼ੀ ਹੋਈ ਹੈ। ਖਾਸ ਤੌਰ ਤੇ ਮੈਂ ਉਹਨਾਂ ਸਾਰੇ ਐਨ ਆਰ I ਵੀਰਾਂ ਦਾ ਧੰਨਵਾਦੀ ਹਾਂ ਜਿਹੜੇ ਆਪਣੇ ਪੰਜਾਬ ਬਾਰੇ ਸੋਚਦੇ ਹੈ, ਇੱਥੇ ਆ ਕੇ ਖੇਡਾਂ ਕਰਾਉਂਦੇ ਹੈ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਦੇ ਹੈ। ਮੈਂ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਵੱਡਾ ਕਾਰਜ ਕੀਤਾ।
ਗਿੱਲ ਸਾਹਿਬ, ਮਾਲਵੇ ਦੇ ਖੇਡ ਮੇਲੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬੜਾ ਹੀ ਸਮਰਾਲੇ ਹਲਕੇ ਦਾ ਬੜਾ ਹੀ ਮਸ਼ਹੂਰ ਮਾਲਵੇ ਦਾ ਖੇਡ ਮੇਲਾ ਮਾਲਵਾ ਸਪੋਰਟਸ ਕਲੱਬ ਬੌਂਦਲੀ ਵੱਲੋਂ ਜਿਹੜਾ ਹਰ ਸਾਲ ਕਰਾਇਆ ਜਾਂਦਾ ਹੈ। ਅੱਜ ਇਸ 'ਚ ਮੈਂ ਆਪਣੇ ਸਾਥੀਆਂ ਸਮੇਤ ਸ਼ਿਰਕਤ ਕੀਤੀ ਹੈ। ਸਾਡੇ ਕਾਂਗਰਸ ਪਾਰਟੀ ਦੇ ਬਲਾਕ ਦੇ ਪ੍ਰਧਾਨ ਸਨੀ ਦੂਆ ਜੀ, ਸਾਡੇ ਮਿੱਠੂ ਜੀ ਕੈਨੇਡਾ ਤੋਂ, ਕਮਲ ਮਾਦਪੁਰ, ਸਰ ਜਤਿੰਦਰ ਸਿੰਘ ਜੀ ਜੋਗਾ ਬਲਾਲਾ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਵਿਸ਼ਾਲ ਭਾਰਤੀ ਸਾਡਾ ਯੂਥ ਦਾ ਨੌਜਵਾਨ, ਸਾਰੇ ਸਾਥੀ ਅੱਜ ਅਸੀਂ ਸਾਨੂੰ ਸੱਦਾ ਪੱਤਰ ਆਇਆ ਹੋਇਆ ਸੀਗਾ ਜਿਹੜੀ ਪ੍ਰਬੰਧਕ ਕਮੇਟੀ ਆ ਉਹਦੇ ਵੱਲੋਂ, ਉਸ 'ਚ ਆ ਕੇ ਅਸੀਂ ਖੇਡ ਦਾ, ਕਬੱਡੀ ਦੀ ਖੇਡ ਦਾ ਆਨੰਦ ਮਾਣਿਆ ਤੇ ਮੈਂ ਪ੍ਰਸ਼ੰਸਕਾਂ ਦਾ ਤੇ ਸਾਰੇ ਪ੍ਰਬੰਧਕ ਵੀਰਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਥੇ ਸੱਦ ਕੇ ਸਾਨੂੰ ਇੰਨਾ ਇੱਜ਼ਤ ਮਾਣ ਅਤੇ ਸਤਿਕਾਰ ਦਿੱਤਾ।
ਕੰਗ ਸਾਹਿਬ, ਸਮਰਾਲੇ ਪਹੁੰਚੇ ਹੋ ਮਾਲਵੇ ਦੇ ਖੇਡ ਮੇਲੇ ਤੇ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਪ੍ਰਬੰਧਕ ਵੀਰਾਂ ਦਾ ਧੰਨਵਾਦ ਕਰਦਾ। ਦੀਪੂ ਭਾਈ ਸਾਹਿਬ ਸਾਡੇ ਵੱਡੇ ਵੀਰ ਹੈ ਔਰ ਪੁਰਾਣੇ ਦੋਸਤ ਹੈ ਸਾਡੇ, ਔਰ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਵੀ ਇੱਥੇ ਮੇਰੇ ਨਾਲ ਮੌਜੂਦ ਰਹੇ ਆ। ਦੇਖੋ, ਪੰਜਾਬ ਦੀ ਇਹੀ ਪਛਾਣ ਹੈ, ਖੇਡ ਮੇਲੇ ਪੰਜਾਬ ਦੀ ਅਸਲੀ ਪਛਾਣ ਹੈ ਔਰ ਸਾਡੇ ਐਨਆਰਆਈ ਵੀਰਾਂ ਦਾ ਇਹਨਾਂ 'ਚ ਬੜਾ ਵੱਡਾ ਕੰਟਰੀਬਿਊਸ਼ਨ ਹਮੇਸ਼ਾ ਹੀ ਰਿਹਾ ਹੈ। ਸੋ ਉਸ ਪਰੰਪਰਾ ਨੂੰ ਅੱਗੇ ਵਧਾ ਰਹੇ ਆ ਤੇ ਮੈਂ ਸਾਰੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਔਰ ਨੌਜਵਾਨ ਹਮੇਸ਼ਾ ਪ੍ਰੇਰਿਤ ਹੋ ਕੇ ਪੰਜਾਬ ਔਰ ਦੇਸ਼ ਲਈ ਖੇਡਦੇ ਰਹਿਣ, ਇਹ ਕਾਮਨਾ ਕਰਦਾ।
ਹਾਂਜੀ, ਨਾਮ ਦੱਸਿਓ ਪਹਿਲਾਂ ਆਪਣਾ।
ਅਹ ਮੈਂ ਸ਼ਾਹਬਾਜ਼ ਸਿੰਘ ਨਾਗਰਾ ਫਰੋਮ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਤੇ ਤਹਿਸੀਲ ਫਤਿਹਗੜ੍ਹ, ਤੇ ਸਾਡੀ ਪਾਵਨ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਹੈ, ਛੋਟੇ ਸਾਹਿਬਜ਼ਾਦਿਆਂ ਦੀ। ਹੁਣ ਤੁਸੀਂ ਅਹ, ਜੋ ਦੱਸਣਾ ਚਾਹੁੰਦੇ ਹੋ ਤੁਹਾਨੂੰ।
ਜੇ ਆਪਾਂ ਗੱਲ ਕਰੀਏ ਜਸਦੇਵ ਸਿੰਘ ਗੋਲਾ, ਉਹਨਾਂ ਦੀ ਜ਼ਿਆਦਾ ਟੂਰਨਾਮੈਂਟ।
ਹਾਂ, ਅੱਜ ਉਹਨਾਂ ਦੀ ਯਾਦ ਦੇ ਵਿੱਚ ਪਹਿਲਾ ਟੂਰਨਾਮੈਂਟ ਸੀਗਾ। ਅਹ ਦੀਪੂ ਭਾਜੀ ਖੜੇ ਆ, ਮੇਰੇ ਵੱਡੇ ਭਰਾ ਖੜੇ ਆ, ਉਹਨਾਂ ਦੇ ਅਹ, ਬੇਟੇ ਖੜੇ ਆ। ਐਕਚੁਅਲੀ ਸਾਨੂੰ ਮਤਲਬ ਅੱਜ ਨਾ ਉਹਨਾਂ ਨੂੰ ਯਾਦ ਕਰਕੇ ਦੁੱਖ ਲੱਗਿਆ ਬਹੁਤ, ਕਿਉਂਕਿ ਏਡੇ ਅਹ, ਜਿਹਨੂੰ ਆਪਾਂ ਕਹਿੰਦੇ ਆ ਸਾਹਨ ਮਰਦ ਦੀ, ਸਾਹਨ ਜੱਟ ਦੀ ਡੈਥ ਹੋਈ ਇੱਕ ਅਵਾਰਾ ਪਸ਼ੂ ਕਰਕੇ, ਔਰ ਉਹ ਨਹਿਰ ਤੇ ਜਾ ਰਹੇ ਸੀ ਔਰ ਅੱਛਾ ਆਪਣੇ ਘਰ ਤੋਂ ਸਿਰਫ ਇੱਕ ਕਿਲੋਮੀਟਰ ਤੇ ਬਾਹਰ ਸੀਗੇ ਉਹ। ਤੇ ਅੱਜ ਚਲੋ ਟੂਰਨਾਮੈਂਟ ਆ, ਉਹਨਾਂ ਨੂੰ ਯਾਦ ਕੀਤਾ ਸੀ, ਪਰ ਅਸੀਂ ਇੱਕ ਸਰਕਾਰ ਨੂੰ ਪਰ ਜ਼ੋਰ ਅਪੀਲ ਕਰਨਾ ਚਾਹੁੰਦੇ ਹਾਂ ਵੀ ਦੇਖੋ, ਇੱਕ ਅਵਾਰਾ ਪਸ਼ੂ ਏਡੇ ਏਡੇ ਚੰਗੇ ਬੰਦਿਆਂ ਦੀ ਜਾਨ ਲੈ ਜਾਂਦਾ। ਅਸੀਂ ਚਾਹੁੰਦੇ ਹਾਂ ਵੀ ਪਿ- ਪਿਛਲੀ ਵਾਰੀ ਵੀ ਜਦੋਂ ਅਸੀਂ ਮੁੱਦਾ ਚੁੱਕਿਆ ਸੀਗਾ ਤੇ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉਠਾਇਆ ਗਿਆ ਸੀਗਾ। ਅਸੀਂ ਅੱਜ ਵੀ ਪੰਜਾਬ ਸਰਕਾਰ ਨੂੰ, ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦੇ ਹਾਂ ਵੀ ਜਿੰਨੇ ਅਵਾਰਾ ਪਸ਼ੂ ਨੇ ਉਹਨਾਂ ਨੂੰ ਨੱਥ ਪਾਈ ਜਾਵੇ ਉਹਨਾਂ ਨੂੰ, ਕਿਉਂਕਿ ਸਾਡੇ ਪੰਚਾਇਤਾਂ ਕੋਲ ਜ਼ਮੀਨਾਂ ਹੈਗੀਆਂ, ਸ਼ਹਿਰ 'ਚ ਜ਼ਮੀਨਾਂ ਹੈਗੀਆਂ। ਬੇਸ਼ੱਕ ਪੰਜ ਪਿੰਡਾਂ ਦਾ ਇੱਕ ਘੇਰਾ ਬਣਾ ਕੇ ਦੋ ਕਿੱਲੇ ਤਿੰਨ ਕਿੱਲੇ ਕਰਕੇ ਜਿੰਨੇ ਅਵਾਰਾ ਪਸ਼ੂ ਨੇ ਉਹਦੇ 'ਚ ਪਾ ਕੇ ਉਹਦੇ 'ਚ ਜਿਹੜਾ ਚਾਰਾ ਦਿੱਤਾ ਜਾਵੇ, ਤਾਂ ਜੋ ਸਾਡੀਆਂ ਜਿਹੜੀਆਂ ਨਜਾਇਜ਼, ਦੇਖੋ ਇੰਨਾ ਅੱਛਾ ਇਨਸਾਨ ਚਲੇ ਗਿਆ ਜਿਸ ਬੰਦੇ ਨੇ ਅਮਰੀਕਾ ਤੋਂ ਆ ਕੇ ਇੱਥੇ ਪ੍ਰਾਪਰਟੀ ਲਈ, ਇੱਥੇ ਪੈਸੇ ਇਨਵੈਸਟਮੈਂਟ ਕਰ ਰਿਹਾ ਤੇ ਉਹਦੀ ਡੈਥ ਹੋ ਰਹੀ ਹੈ। ਦੇਖੋ ਸਾਡੇ ਕਿੰਨੇ ਪੰਜਾਬ ਦੀ ਬਦਕਿਸਮਤੀ ਹੈ ਸਾਡੀ।
ਜੇ ਵੀਰੇ ਗੱਲ ਕਰੀਏ ਆਪਾਂ, ਸਰਕਾਰਾਂ ਤਾਂ ਨਹੀਂ ਕੁਝ ਕਰ ਰਹੀਆਂ, ਖੇਡ ਕਲੱਬਾਂ ਵੱਲੋਂ ਕੁਝ ਕਰਨਾ ਚਾਹੀਦਾ ਇਸ ਮਾਮਲੇ ਵਿੱਚ।
ਅਸੀਂ ਅੱਜ ਹੀ ਸਾਰੇ ਭਰਾਵਾਂ ਨੇ, ਮੈਂ ਦੀਪੂ ਬਾਈ ਖੜਾ, ਅਸੀਂ ਸਲਾਹ ਕਰ ਰਹੇ ਸੀ, ਮੈਂ ਕਿਹਾ ਜਿੰਨਾ ਆਪਣਾ ਟੂਰਨਾਮੈਂਟ ਤੇ ਖਰਚਾ ਹੋਇਆ ਨਾ, ਮੰਨ ਲਓ ਸਾਡਾ ਦਸ ਲੱਖ ਹੋਇਆ ਤੇ ਦਸਵੰਧ ਜ਼ਰੂਰ ਕੱਢੀਏ ਹਰ ਟੂਰਨਾਮੈਂਟ ਤੇ, ਉਹਦੇ ਉਹਦੇ ਲਈ ਕੱਢਾ ਕਰਾਂਗੇ, ਹਰ ਸਾਲ ਕੱਢਾ ਕਰਾਂਗੇ, ਮੈਂ ਜ਼ਰੂਰ ਕੱਢਿਆ ਕਰੂੰਗਾ। ਔਰ ਮੈਂ ਪ੍ਰਣ ਕਰਦਾ ਆਪਣੇ ਆਪ 'ਚ ਵੀ ਅਵਾਰਾ ਪਸ਼ੂ ਨੂੰ ਕਿਤੇ ਨਾ ਕਿਤੇ ਬੰਨਣ ਲਈ, ਸਾਂਭਣ ਲਈ ਅਸੀਂ ਸਾਰੇ ਪ੍ਰਣ ਕਰਾਂਗੇ ਵੀ ਭਾਈ ਆ ਸਾਡੇ ਤੋਂ ਲੱਖ ਰੁਪਈਆ ਲੈ ਲਓ, ਚਾਰ ਪਸ਼ੂ ਬੰਨ ਲਓ, ਪੰਜ ਹਜ਼ਾਰ ਦਸ ਹਜ਼ਾਰ ਜਿਹੜਾ ਖਰਚਾ ਸਾਲ ਦਾ ਅਸੀਂ ਦੇ ਦਾਂ ਕਰਾਂਗੇ, ਤਾਂ ਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕਿਸੇ ਆਪਣੇ ਭਰਾ ਦੀ ਕਿਤੇ ਅ, ਆਪਾਂ ਉਹਨੂੰ ਉਹਦੀ ਜਾਨ ਨੂੰ ਬਚਾ ਸਕੀਏ। ਔਰ ਬਾਈ ਜੀ ਖੜੇ ਆ ਕਿਉਂਕਿ ਇਹਨਾਂ ਦਾ ਬੜਾ ਵੱਡਾ ਯੋਗਦਾਨ ਆ ਕਲੱਬ ਲਈ। ਹੈਪੀ ਬਾਈ ਹੋਰੀ, ਨਰਾ- ਰਾਣੇ ਹੋਰੀ ਖੜੇ ਆ, ਮੇਰੇ ਨਿਧਾਨ ਹੋਰੀ ਬ੍ਰਦਰ ਨੇ ਸਾਰੇ। ਅਸੀਂ ਰਲ ਕੇ ਜ਼ਰੂਰ ਇੱਕ ਫੈਸਲਾ ਕਰਨਾ, ਅਸੀਂ ਪ੍ਰਣ ਕਰਨਾ ਵੀ ਕਿਤੇ ਨਾ ਕਿਤੇ ਆਪਾਂ ਸਾਰੇ ਰਲ ਮਿਲ ਕੇ, ਜੇ ਸਰਕਾਰ ਨਹੀਂ ਕਰਦੀ ਤੇ ਆਪਾਂ ਕਰਾਂਗੇ। ਪਰ ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, ਜੇ ਆਪਾਂ ਸਾਰੇ ਆਵਾਜ਼ ਉਠਾਈਏ ਨਾ ਤੇ ਜਿੱਡਾ ਸਾਡੇ ਪੰਜਾਬ ਦਾ ਬਜਟ ਹੈ ਤੇ ਤੁਸੀਂ ਮੰਨਣਾ ਨਹੀਂ ਹੈਗਾ, ਉਸ ਤੋਂ ਬਾਅਦ ਤੇ ਮਤਲਬ ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ, ਦਸਵਾਂ ਨੌਵਾਂ ਹਿੱਸਾ ਤੇ ਅਸੀਂ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਹੀ ਖਰਾਬ ਕਰ ਦਿੰਦੇ ਆ ਅਵਾਰਾ ਪਸ਼ੂਆਂ ਤੇ, ਸਾਡੀ ਫਸਲ ਹੀ ਖਰਾਬ ਕਰ ਜਾਂਦੇ ਆ ਉਹ। ਜੇ ਸਾਰਾ ਸਾਰੇ ਪਿੰਡ ਰਲ ਕੇ ਕਰਨ, ਉਸ ਤੋਂ ਵੱਧ ਤੇ ਸਾਡੀ ਫਸਲ ਖਰਾਬ ਹੁੰਦੀ ਹੈ ਅਵਾਰਾ ਪਸ਼ੂਆਂ 'ਚ। ਜੇ ਮਤਲਬ ਅਸੀਂ ਇੱਕ ਇੱਕ ਪੰਜ ਕਿਲੋ ਵੀ ਕਣਕ ਲਾ ਦਈਏ ਨਾ ਇੱਕ ਪਸ਼ੂ ਲਈ, ਅਵਾਰਾ ਲਈ, ਤੇ ਸ਼ਾਇਦ ਉਹ ਵੀ ਮੈਨੂੰ ਲੱਗਦਾ ਅਸੀਂ ਬੰਨ ਕੇ ਘਰ ਰੱਖ ਲਈਏ। ਸੋ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਸਾਹਿਬ, ਪਹੁੰਚੋ ਮਾਲਵੇ ਦੇ ਖੇਡ ਮੇਲੇ ਤੇ ਅੱਜ, ਕੀ ਕਹਿਣਾ ਚਾਹੁੰਦੇ ਹੋ?
ਅ, ਸਵਰਗੀ ਜਸਦੇਵ ਸਿੰਘ ਜੀ ਗੋਲੂ ਵੀਰ, ਉਹਦੀ ਯਾਦ ਦੇ ਵਿੱਚ ਸਾਡਾ ਗੋਲਾ ਵੀਰ ਜਿਹੜਾ ਉਹਦੀ ਪਿੱਛੇ ਜਿਹੜੀ ਮੌਤ ਹੋ ਗਈ ਸੀ, ਬਹੁਤ ਉੱਘਾ ਇੱਕ ਖਿਡਾਰੀ ਸੀ, ਸਾਡੇ ਹਲਕੇ ਦਾ ਮਾਣ ਸੀ, ਉਹਦੀ ਯਾਦ ਨੂੰ ਸਮਰਪਿਤ ਜੋ ਇੱਥੇ ਹਰ ਸਾਲ ਇੱਥੇ ਮਾਲਵੇ ਦਾ ਖੇਡ ਮੇਲਾ ਹੁੰਦਾ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਸਮੁੱਚੇ ਜੇ ਮੈਂ ਕਹਾਂ ਸਾਡੇ ਹਲਕੇ ਦੇ ਵਿੱਚੋਂ ਮੋਸਟਲੀ ਐਨ ਆਰ ਆਈਜ਼ ਇਸ ਖੇਡ ਮੈਦਾਨ ਨਾਲ, ਇਸ ਖੇਡ ਮੇਲੇ ਨਾਲ ਜੁੜੇ ਨੇ ਤੇ ਸਾਰੇ ਇਕੱਠੇ ਹੋ ਕੇ ਉਹ ਸਾਡੇ ਵੀਰ ਨੂੰ, ਗੋਲੇ ਵੀਰ ਨੂੰ ਸ਼ਰਧਾਂਜਲੀ ਦੇ ਤੌਰ ਤੇ ਇਹਨਾਂ ਨੇ ਇਸ ਵਾਰ ਜਿਹੜਾ ਟੂਰਨਾਮੈਂਟ ਉਹਨੂੰ ਸਮਰਪਿਤ ਕੀਤਾ।
ਤੇ ਮੈਂ ਜਿਹੜੇ ਵੀ ਪਲੇਅਰ ਇੱਥੇ ਆਏ ਨੇ ਤੇ ਜਿੰਨੀਆਂ ਵੀ ਮਾਣਯੋਗ ਸ਼ਖਸੀਅਤਾਂ ਆਈਆਂ ਨੇ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਆ ਕੇ ਇਸ ਇਲਾਕੇ ਨੂੰ, ਸਾਡੇ ਹਲਕੇ ਨੂੰ ਭਾਗ ਲਾਏ ਨੇ ਤੇ ਬਹੁਤ ਹੀ ਸੋਹਣੀ ਖੇਡ ਦਾ ਪ੍ਰਦਰਸ਼ਨ ਸਾਰੇ ਖਿਡਾਰੀ ਇੱਥੇ ਕਰ ਰਹੇ ਨੇ। ਬਹੁਤ ਉੱਚ ਕੋਟੀ ਦੇ, ਜੇ ਮੈਂ ਕਹਾਂ, ਜਿਹੜੇ ਸਾਡੇ ਪਹਿਲਵਾਨ ਨੇ, ਸਾਰੇ ਇੱਥੇ ਪਹੁੰਚੇ ਹੋਏ ਨੇ, ਕਬੱਡੀ ਖਿਡਾਰੀ ਪਹੁੰਚੇ ਹੋਏ ਨੇ। ਤੇ ਇੱਕ ਬਹੁਤ ਆਉਣ ਵਾਲੀ ਪੀੜ੍ਹੀ ਦੇ ਲਈ ਵੀ, ਜੇ ਮੈਂ ਕਹਾਂ, ਜਿਹੜੀ ਨੌਜਵਾਨ ਪੀੜ੍ਹੀ ਆ, ਜਦੋਂ ਖੇਡਾਂ ਨੂੰ ਦੇਖਦੀ ਆ, ਖੇਡਾਂ ਨੂੰ ਸਮਰਪਿਤ ਹੁੰਦੀ ਆ, ਉਹਨਾਂ ਦਾ ਧਿਆਨ ਜਿਹੜਾ ਉਹ ਸਾਰੇ ਪਾਸਿਓਂ ਛੱਡ ਕੇ ਆਪਣੇ ਸਰੀਰ ਤੇ ਜਾਂਦਾ। ਸੋ ਇੱਕ ਬਹੁਤ ਵਧੀਆ ਉਪਰਾਲਾ ਸਮੁੱਚੇ ਐਨ ਆਰ I ਵੀਰਾਂ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹੋਇਆ।
ਸਰ, ਸਮਰਾਲਾ ਪਹੁੰਚੇ ਹੋਏ, ਟੂਰਨਾ ਮਾਲਵੇ ਦਾ ਸੀਗਾ, ਕੀ ਕਹਿਣਾ ਚਾਹੋਗੇ?
ਅੱਜ ਇਸ ਮਾਲਵੇ ਦੀ ਧਰਤੀ ਸਮਰਾਲਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਵਿੱਚ ਨਹੀਂ ਰਹੇ, ਜਸਦੇਵ ਸਿੰਘ ਗੋਲਾ ਜੀ ਦੀ ਯਾਦ ਦੇ ਵਿੱਚ ਜੋ ਮਾਲਵਾ ਯੂਥ ਕਲੱਬ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ, ਸਾਰੇ ਹੀ ਐਨ ਆਰ I ਭਰਾ ਔਰ ਸਾਰੇ ਹੀ ਇਲਾਕੇ ਦੇ ਜੋ ਸਾਥੀ ਨੇ ਇਕੱਠੇ ਹੋ ਕੇ ਉਹਦੀ ਯਾਦ ਨੂੰ ਤਾਜ਼ਾ ਕੀਤਾ। ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਅੱਜ ਆਪਣੇ ਪੁਰਾਣੇ ਵਿਛੜੇ ਦੋਸਤ, ਉਸ ਕਬੱਡੀ ਮਹਾਨ ਕਬੱਡੀ ਖਿਡਾਰੀ ਦੀ ਯਾਦ ਨੂੰ ਤਾਜ਼ਾ ਕੀਤਾ ਆ ਔਰ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਆ। ਔਰ ਮੈਂ ਇਹੋ ਜਿਹੇ, ਕਿਉਂਕਿ ਇਹ ਜਿਹੜੀਆਂ ਇਹ ਸਾਡੀ ਵਿਰਾਸਤ ਆ, ਇਹ ਜਿਹੜੀ ਕਬੱਡੀ ਹੋ ਗਈ, ਕੁਸ਼ਤੀਆਂ ਹੋ ਗਈਆਂ, ਇਹ ਸਾਡੇ ਪੰਜਾਬੀ ਵਿਰਾਸਤ ਦੀਆਂ ਖੇਡਾਂ ਨੇ ਔਰ ਇਹਨਾਂ ਖੇਡਾਂ ਨੂੰ ਪ੍ਰਫੁੱਲਤ ਕਰਨਾ, ਇਹਨਾਂ ਖੇਡਾਂ ਨੂੰ ਸਾਡੇ ਆਉਣ ਵਾਲੀ ਜਨਰੇਸ਼ਨਾਂ ਵਾਸਤੇ ਜਿੰਦਾ ਰੱਖਣਾ, ਇਹ ਸਾਡਾ ਇੱਕ ਪਹਿਲਾ ਫਰਜ਼ ਹੈ। ਔਰ ਮੈਂ ਸਮਝਦਾ ਹਾਂ ਕਿ ਜਿਹੜੀ ਇਹ ਹਰ ਸਾਲ ਇਹ ਕਬੱਡੀ ਕੱਪ ਜਿਹੜਾ ਹੁੰਦਾ ਆ, ਔਰ ਇਸ ਕਬੱਡੀ ਕੱਪ ਦੇ ਵਿੱਚ ਇੱਕ ਅੱਜ ਦਾ ਇਹ ਕਬੱਡੀ ਕੱਪ ਜਿਹੜਾ ਹੈਗਾ ਜਸਦੇਵ ਸਿੰਘ ਗੋਲਾ ਦੇ ਯਾਦ ਨੂੰ ਸਮਰਪਿਤ ਕੀਤਾ ਆ, ਔਰ ਮੈਂ ਉਹਦੇ ਵਿੱਚ ਜਿੱਥੇ ਫੇਰ ਤੋਂ ਮੈਂ ਵਧਾਈ ਦਿੰਦਾ ਆ, ਉੱਥੇ ਮੈਂ ਪਰਮਪਿਤਾ ਪਰਮਾਤਮਾ ਅੱਗੇ ਵੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ, ਇਹ ਪੰਜਾਬ ਦੀ ਧਰਤੀ ਹੈ, ਇੱਥੇ ਸਾਡੀ ਜਵਾਨੀ, ਕਿਸਾਨੀ ਤੇ ਸਾਡੀ ਇਸ ਪੰਜਾਬੀਅਤ ਨੂੰ ਜਿੰਦਾ ਰੱਖਣ ਦੇ ਲਈ ਸਾਨੂੰ ਸਾਰਿਆਂ ਨੂੰ ਬਲ ਵੀ ਬਖਸ਼ ਤੇ ਅਸੀਂ ਆਪਣੀ ਇਸ ਧਰਤੀ ਦੀ ਇਦਾਂ ਹੀ ਸੇਵਾ ਕਰਦੇ ਹਾਂ। Thank you.
ਹਾਂਜੀ ਵੀਰੇ, ਨਾਮ ਦੱਸਿਓ ਆਪਣਾ ਪਹਿਲਾਂ।
ਹਾਂਜੀ ਵੀਰ ਜੀ, ਮੇਰਾ ਨਾਮ ਜੀ ਸੁਖਵਿੰਦਰ ਸਿੰਘ ਗਿੱਲ ਫਿੰਡੀ, ਪਿੰਡ ਝਾੜ ਸਾਹਿਬ ਜੀ।
ਜੇ ਅੱਜ ਗੱਲ ਕਰੀਏ ਆਪਾਂ, ਟੂਰਨਾਮੈਂਟ ਕਰਵਾਇਆ ਗਿਆ ਸੀਗਾ, ਅੱਜ ਲਾਸਟ ਦਿਨ ਸੀਗਾ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਟੂਰਨਾਮੈਂਟ ਜੀ ਜੋ ਅੱਜ ਲਾਸਟ ਦਿਨ ਸੀ, ਸਾਡੇ ਭਰਾ ਜਸਦੇਵ ਸਿੰਘ ਗੋਲੇ ਦੀ ਯਾਦ ਵਿੱਚ ਕਰਾਇਆ ਗਿਆ ਸੀਗਾ ਤੇ ਵਧੀਆ ਸਿਰੇ ਨਿਬੜਿਆ ਜੀ, ਬਹੁਤ ਵਧੀਆ ਹੋ ਕੇ। ਦਰਸ਼ਕ ਭਰਾ ਬਹੁਤ ਵਧੀਆ ਆਏ ਤੇ ਟੀਮਾਂ ਬਹੁਤ ਵਧੀਆ ਆਈਆਂ ਤੇ ਵਧੀਆ ਮੈਚ ਹੋਏ ਤੇ ਬਹੁਤ ਇਕੱਠ ਹੋਇਆ ਤੇ ਆਲੇ ਦੁਆਲੇ ਜਿੰਨੇ ਵੀ ਸਹਿਯੋਗੀ ਸੱਜਣ ਸੀ, ਸਾਰਿਆਂ ਨੇ ਸਹਿਯੋਗ ਦਿੱਤਾ ਤੇ ਆਪਣੇ ਜਿੰਨੇ ਵੀ ਐਨ ਆਰ ਆਈ ਭਰਾ ਸੀ, ਉਹਨਾਂ ਨੇ ਬਹੁਤ ਚੜ੍ਹ ਕੇ ਹਿੱਸਾ ਪਾਇਆ ਤੇ ਟੂਰਨਾਮੈਂਟ ਨੂੰ ਕਾਮਯਾਬ ਕਰਿਆ ਤੇ ਵਧੀਆ ਟੀਮਾਂ ਨੇ ਖੇਡਿਆ, ਵਧੀਆ ਪ੍ਰਦਰਸ਼ਨ ਕਰੀ। ਲੋਕਾਂ ਨੇ ਵੀ ਲਾਈਕ ਕੀਤਾ ਵੀ ਇੰਨੀਆਂ ਵਧੀਆ ਟੀਮਾਂ ਕਿਸੇ ਟੀ ਟੂਰਨਾਮੈਂਟ 'ਤੇ ਮਿਲਣ ਨੂੰ ਬਹੁਤ ਘੱਟ ਮਿਲਦੀਆਂ ਨੇ ਜਿੰਨੀਆਂ ਆਪਣੇ ਟੂਰਨਾਮੈਂਟ 'ਤੇ। ਚਲੋ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਪਲੇਅਰ ਆਏ, ਸੱਟ ਫੇਟ ਤੋਂ ਵੀ ਬਚਾਅ ਰਿਹਾ, ਵਧੀਆ ਮੇਲਾ ਸਿਰੇ ਚੜ੍ਹਿਆ ਜੀ।
ਹਾਂ ਦੀਪੂ ਜੀ, ਗੱਲ ਕਰੀਏ ਤੇ ਅੱਜ ਦੇ ਟੂਰਨਾਮੈਂਟ ਦੇ ਰਿਜ਼ਲਟ ਕੀ ਸੀ?
ਅੱਜ ਜੀ ਜਿਹੜਾ ਆਪਣੇ ਮਾਲਵਾ Club sports club first ਹੈ, ਸੈਕੰਡ
ਸੈਕੰਡ ਹੈਗੀ ਆ ਜੀ ਆਪਣੇ ਮੋਹਾਲੀ ਕਲੱਬ, ਫਸਟ ਹੈਗੀ ਆ ਮਾਲਵਾ ਕਾਲਜ ਸਮਰਾਲੇ ਦੀ ਬੌਂਦਲੀ ਕਾਲਜ, ਸਾਡੀ ਜਿਹੜੀ ਆਪਣੀ ਟੀਮ ਆ ਉਹ ਫਸਟ ਆਈ ਆ ਜੀ।
ਅ, ਜਿਹੜੇ ਟੂਰਨਾਮੈਂਟ ਕਰਾਏ ਗਏ ਨੇ, ਅ- ਆਉਣ ਵਾਲੇ ਸਮੇਂ ਵਿੱਚ ਵੀ ਕਰਾਏ ਜਾਣਗੇ ਜਾਂ?
ਹਾਂਜੀ, ਇਸ ਬਾਰੇ ਵੀ ਅਸੀਂ ਗੱਲ ਤਾਂ ਇਹੀ ਹੋ ਰਹੀ ਆ, ਸਾਰੇ ਜਿੰਨੇ ਵੀ ਸਾਡੇ ਐਨ ਆਰ I ਭਰਾ ਨੇ, ਜਿੰਨੇ ਵੀ ਸਾਡੇ ਸਹਿਯੋਗੀ ਸੱਜਣ ਨੇ, ਇਹੀ ਕਹਿ ਰਹੇ ਨੇ ਵੀ ਟੂਰਨਾਮੈਂਟ ਇੱਦਾਂ ਹੀ ਲੜੀਵਾਰ ਆਪਾਂ ਚੱਲਦਾ ਰੱਖਣਾ, ਇੱਦਾਂ ਹੀ ਵੀਰ ਦੀ ਯਾਦ ਵਿੱਚ ਆਪਾਂ ਟੂਰਨਾਮੈਂਟ ਕਰਾਉਂਦੇ ਰਹਿਣਾ। ਅਤੇ ਬਾਕੀ ਸਾਡੀ ਮੀਟਿੰਗ ਆ ਜੀ ਬਸ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ, ਅਤੇ ਅੱਠ ਨੌ ਤਰੀਕ ਤੱਕ ਅਸੀਂ ਮੀਟਿੰਗ ਰੱਖਾਂਗੇ, ਰੱਖ ਕੇ ਮੀਟਿੰਗ ਦੇ ਵਿੱਚ ਅਤੇ ਟਰਾਈ ਟਰਾਈ ਕਰਾਂਗੇ ਕੋਈ ਡੇਟਾ ਅਸੀਂ ਗਾਹਾਂ ਅਨਾਉਂਸ ਕਰੀਏ। ਬਾਕੀ ਸਾਡੇ ਕੁਝ ਮਿੱਤਰ ਯਾਰ ਦੋਸਤ ਬਾਹਰ ਬੈਠੇ ਨੇ, ਚਲੋ ਆ ਨਹੀਂ ਸਕੇ ਕੋਈ ਕੰਮਾਂ ਕਰਕੇ, ਅਤੇ ਉਹਨਾਂ ਨਾਲ ਸਲਾਹ ਸਲਾਹ ਕਰਕੇ ਸਾਰਾ ਕਰਾਂਗੇ।
ਨੈਕਸਟ ਸਾਲ, ਇਹ ਆਉਣ ਵਾਲੇ ਸਾਲ ਦਾ ਜੀ ਤੁਹਾਨੂੰ ਅਸੀਂ ਪ੍ਰੋਗਰਾਮ ਬਾਅਦ 'ਚੋਂ ਦੇਵਾਂਗੇ। ਅਸੀਂ ਜੋ ਇਸ ਸਾਲ ਸਾਡਾ ਟੂਰਨਾਮੈਂਟ ਹੋਇਆ, ਸਾਡੇ ਭਾ- ਭਰਾ ਜੋ ਸਾਤੋਂ ਵਿਛੜ ਗਿਆ ਸੀ, ਉਹਨੂੰ ਸਾਡੀ ਸੱਚੀ ਸੁੱਚੀ ਸ਼ਰਧਾਂਜਲੀ ਸਾਡੇ ਵੱਲੋਂ ਵੀ। ਜਿਹੜਾ ਸਾਡੇ ਲੋਕਾਂ ਦਾ ਤੁਸੀਂ ਦੇਖਿਆ ਇੱਥੇ ਆਪਣੇ ਇਕੱਠ ਸੀ, ਲੀਡਰ ਸਾਹਿਬਾਨ ਵੀ ਤੁਹਾਡੇ ਸਾਹਮਣੇ ਨੇ ਵੀ ਕੋਈ ਕੋਈ ਵੀ ਪਾਰਟੀ ਦਾ ਨਹੀਂ ਰਿਹਾ ਹੋਣਾ ਜਿਹੜਾ ਸਾਡੇ ਭਰਾ ਨੂੰ ਸ਼ਰਧਾਂਜਲੀ ਨਹੀਂ ਦੇ ਗਿਆ। ਇਹਦੇ ਲਈ ਅਸੀਂ ਸਾਰੀ ਸੰਗਤ ਦਾ ਧੰਨ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਐਮਐਲਏ ਸਾਹਿਬ, ਮਾਲਵੇ ਦਾ ਖੇਡ ਮੇਲਾ ਗੋਲੇ ਵੀਰ ਦੀ ਯਾਦ ਕਰਵਾਇਆ ਜਾ ਰਿਹਾ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਦੇਖੋ, ਆਪਾਂ ਨੂੰ ਪਤਾ ਹੀ ਹੈ ਵੀ ਜਿਹੜਾ ਇਸ ਸਾਲ ਦਾ ਖੇਡ ਮੇਲਾ ਇਹ ਮਾਲਵੇ ਦਾ, ਇਹ ਸਾਡੇ ਜਸਦੇਵ ਸਿੰਘ ਗੋਲਾ, ਉਹਨਾਂ ਵੀਰ ਦੀ ਨਿੱਘੀ ਯਾਦ ਨੂੰ ਸਮਰਪਿਤ ਆ। ਤੇ ਪਹਿਲਾਂ ਮੈਂ ਧੰਨਵਾਦ ਕਰਦਾ ਸਾਰੇ ਸਾਡੇ ਐਨ ਆਰ ਭਰਾਵਾਂ ਦਾ ਤੇ ਜਿਹੜੇ ਹਰੇਕ ਸਾਲ ਇੱਥੇ ਆ ਕੇ ਇੱਕ, ਅ, ਤੁਹਾਨੂੰ ਪਤਾ ਹੀ ਹੈ, ਕਾਮਯਾਬ ਟੂਰਨਾਮੈਂਟ ਕਈ ਸਾਲਾਂ ਤੋਂ ਲਗਾਤਾਰ ਕਰਵਾ ਰਹੇ ਨੇ, ਤੇ ਮੁਬਾਰਕਾਂ ਮੈਂ ਦਿੰਦਾ ਇਹਨਾਂ ਨੂੰ। ਤੇ ਅੱਜ ਤੁਸੀਂ ਦੇਖਿਆ ਵੀ ਜੋ ਹਜੂਮ ਲੋਕਾਂ ਦਾ ਅ, ਵੱਧ ਚੜ੍ਹ ਕੇ ਇਸ ਮੇਲੇ ਨੂੰ ਅ, ਵਿੱਚ ਆਇਆ, ਉਹ ਗਵਾਹੀ ਭਰਦਾ ਇਸ ਮੇਲੇ ਦੀ ਲੋਕਪ੍ਰਿਯਤਾ ਦੀ, ਕਿਉਂਕਿ ਪਿਛਲੇ ਕਈ ਸਾਲਾਂ ਦੇ ਵਿੱਚ ਹਰੇਕ ਆਪਾਂ ਨੂੰ ਪਤਾ ਵੀ ਇਲਾਕੇ ਦੇ ਲੋਕਾਂ ਨੂੰ ਬੜਾ ਅ, ਬੜਾ ਉਹ ਰਹਿੰਦਾ ਵੀ ਜਦੋਂ ਮਾਲਵੇ ਦਾ ਖੇਡ ਮੇਲਾ ਆਊਗਾ ਦੇਖਣ ਵਾਸਤੇ, ਤੇ ਅੱਜ ਲੋਕ ਹੁੰਮ ਹੁਮਾ ਕੇ ਪੁੱਜੇ ਤੇ ਸਾਰੇ ਪ੍ਰਬੰਧਕ ਵੀਰਾਂ ਨੇ ਜਿਨ੍ਹਾਂ ਨੇ ਪ੍ਰਬੰਧ ਇੰਨਾ ਵਧੀਆ ਕੀਤਾ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਧੰਨਵਾਦ ਕਰਦਾ ਇਹਨਾਂ ਦਾ।